ਦੂਜੀਆਂ ਪਾਰਟੀਆਂ ਕਹੀ ਜਾਂਦੀਆਂ ਨੇ ਵੀ ਭਾਈ ਇਹ ਤਾਂ ਹਵਾ ਜੀ ਹੋਆ, ਇੰਨੀ ਵੋਟ ਥੋੜੀ ਪੈਣ ਲੱਗੀ ਆ।
ਵੋਟਾਂ ਛੇ ਸੱਤ ਲੱਖ ਪੈਣਗੀਆਂ।
ਤੁਹਾਡੀ ਹੋਈ ਗੱਲ ਆਪਣੇ ਪਿਤਾ ਜੀ ਨਾਲ?
ਨਹੀਂ, ਹੁਣ ਪਿਤਾ ਜੀ ਦਾ ਫੋਨ ਹੀ ਨਹੀਂ ਆਉਣ ਦਿੰਦੇ ਕਿ ਸਰਕਾਰਾਂ।
ਅੱਛਾ, ਯਾਦ ਤਾਂ ਆਉਂਦੀ ਹੋਣੀ ਆ ਨਾ?
ਹਾਂਜੀ, ਯਾਦ ਤਾਂ ਆਉਂਦੀ ਹੈ।
ਭਗਵੰਤ ਮਾਨ ਸਾਹਿਬ ਕਹਿੰਦੇ ਵੀ ਸਾਡੀ ਸਰਕਾਰ ਨੇ ਬਹੁਤ ਬਦਲਾਅ ਕਰਤਾ।
ਹਾਂਜੀ, ਜਿਹੜੀ ਭਗਵੰਤ ਮਾਨ ਦੀ ਸਰਕਾਰ ਏ, ਕਿੰਨੀਆਂ ਤੱਕੜੀ ਆਈ ਪਹਿਲੋਂ, ਬਾਅਦ 'ਚੋਂ ਝਾੜੂ ਆਇਆ, ਕਿਸੇ ਨੇ ਵੀ ਨਸ਼ਾ ਨਹੀਂ ਬੰਦ ਕਰਾਇਆ। ਅੰਮ੍ਰਿਤਪਾਲ ਸਿੰਘ ਕਿਹੜਾ ਪਹਿਲੋਂ ਵੋਟਾਂ 'ਚ ਖੜਿਆ ਸੀਗਾ, ਉਹਨੇ ਫਿਰ ਵੀ ਸਰਕਾਰ ਤੋਂ ਵੀ ਥੱਲੇ ਰਹਿ ਕੇ ਫਿਰ ਵੀ ਉਹਨੇ ਨਸ਼ਾ ਛਡਾਤਾ। ਉਹੀ ਗੱਲ ਹੋ ਗਈ, ਇੱਕ ਬਾਂਹ ਖੜਾ ਕਰ ਲਈਏ ਤਾਂ ਸ਼ਕਤੀਮਾਨ, ਦੋ ਬਾਹਾਂ ਖੜਾ ਕਰ ਲਈਏ ਤੇ ਉਹ ਤੱਕੜੀ ਵਾਲਾ।
ਤੇ ਇਹ ਇਹ ਵੀ ਪ੍ਰਚਾਰ 'ਚ ਤੁਸੀਂ ਵਰਤਦੇ ਹੋ ਗੱਲ?
ਹਾਂਜੀ ਹਾਂਜੀ, ਵਿਰਸਾ ਸਿੰਘ ਵਲਟੋਇਆ।
ਖਡੂਰ ਸਾਹਿਬ ਫਿਰ ਲੱਗਦਾ ਕਿਹਦੇ ਨਾਲ ਮੁਕਾਬਲਾ ਹੋ ਸਕਦਾ ਜ਼ਿਆਦਾ ਨੇੜੇ?
ਵਿਰਸਾ ਸਿੰਘ ਵਲਟੋਇਆ ਹੀ ਆ, ਉਹਨੂੰ ਵੀ ਚੱਕ ਦੇਣਾ ਹੈ। ਹੁਣ ਜੇ ਐਂ ਹੀ ਨਸ਼ਾ ਵੱਧਦਾ ਰਿਹਾ ਫਿਰ ਗ- ਅ, ਗਾਂਹ ਕਲਯੁੱਗ ਹੀ ਆ ਜਾਏਗਾ ਪੰਜਾਬ 'ਚ, ਤੇ ਆਪਾਂ ਨਸ਼ਾ ਨਹੀਂ ਵਧਣ ਦੇਣਾ, ਨਸ਼ੇ ਨੂੰ ਇੱਥੇ ਹੀ ਠੱਪ ਕਰ ਦੇਣਾ।
ਉਦਾਂ ਆਕਾਸ਼ ਦਾ ਕੀ ਸੁਪਨਾ ਕੀ ਆ, ਬਣਨਾ ਕੀ ਚਾਹੁੰਦਾ?
ਆਕਾਸ਼ ਤੇ ਪੰਜਾਬ ਦੀ ਸੇਵਾ ਹੀ ਕਰਨਾ ਚਾਹੁੰਦਾ, ਜਿਵੇਂ ਅੰਮ੍ਰਿਤਪਾਲ ਬਾਬਾ ਜੀ ਕਰਦੇ। ਜਿਹੜੇ ਵੀ ਖਡੂਰ ਸਾਹਿਬ ਵਾਲੇ ਵੀਰ ਭਰਾ ਭੈਣਾਂ ਜਿੰਨੇ ਵੀ ਆ, ਸਾਰੇ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟਾਂ ਪਾਉਣ ਤੇ ਆਪਾਂ ਉਹਨਾਂ ਨੂੰ ਜਿਤਾ ਕੇ ਇੱਧਰ ਵੱਡੇ ਪੱਧਰ ਤੇ ਲੈ ਕੇ ਆਈਏ।